ਤਾਂ ਤਸਵੀਰਾਂ ਦੇਖੋ ਬਈ, SHAMBHU ਬਾਰਡਰ ਤੇ ਇੱਕ ਪਾਸੇ ਦੀਵਾਲੀ ਦੇ ਪਟਾਕੇ ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਟੀਅਰ ਗੈਸ ਹੈ ਉਹ ਛੱਡੀ ਜਾ ਰਹੀ ਹੈ। ਦੇਖੋ ਕਿਸਾਨਾਂ ਵੱਲੋਂ ਜਿਹੜੀ ਆ ਉਹ, ਤਾਂ ਦੇਖੋ ਦੀਵਾਲੀ ਦੇ ਪਟਾਕੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੁਹਾਨੂੰ। ਲਗਾਤਾਰ ਕਿਸਾਨ ਜਿਹੜੇ ਨੇ ਉਹ ਟੀਅਰ ਗੈਸ ਦਾ ਜਵਾਬ ਦੀਵਾਲੀ ਵਾਲੇ ਪਟਾਕਿਆਂ ਨਾਲ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੇਖੋ ਟੀਅਰ ਗੈਸ ਹੋ ਰਿਹਾ ਜੀ। ਤਾਂ ਦੇਖੋ ਕਿੰਨੇ ਜ਼ਬਰਦਸਤ ਧਮਾਕੇ ਨੇ ਜਿਹੜੇ ਉਹ ਹੋ ਰਹੇ ਨੇ। ਤਾਂ ਦੇਖੋ ਉਧਰ, ਤਾਂ ਦੇਖ ਸਕਦੇ ਹੋ ਜ਼ਬਰਦਸਤ ਟੀਅਰ ਗੈਸ ਹੈ
मेरे क्या हो रहा है हमारे साथ क्या हो रहा है?
ਤਾਂ ਛੱਡੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਜ਼ਬਰਦਸਤ ਧਮਾਕੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਕਹਾਂ ਦੇਖੋ ਦੀਵਾਲੀ ਦੇ ਪਟਾਕੇ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ ਕਿਸਾਨਾਂ ਵੱਲੋਂ।